ਗਿੱਦੜਬਾਹਾ ਦੇ ਪਿੰਡ ਗੁਰੂਸਰ ਵਿਖੇ ਖਾਣਾ ਖਾਣ ਸਮੇਂ ਪਰਿਵਾਰ ਦੇ 4 ਮੈਂਬਰਾਂ ਦੀ ਵਿਗੜੀ ਹਾਲਤ, ਇੱਕ ਦੀ ਮੌਤ, ਦੋ ਦੀ ਹਾਲਤ ਗੰਭੀਰ। ਗਿੱਦੜਬਾਹਾ ਦੇ ਪਿੰਡ ਗੁਰੂਸਰ ਵਿਖੇ ਖਾਣਾ ਖਾਣ ਤੋਂ ਬਾਅਦ ਇੱਕ ਪਰਿਵਾਰ ਦੇ 4 ਮੈਂਬਰਾਂ ਦੀ ਹਾਲਤ ਅਚਾਨਕ ਵਿਗੜ ਗਈ, ਜਿਨ੍ਹਾਂ ਨੂੰ ਇਲਾਜ ਵਾਸਤੇ ਗਿੱਦੜਬਾਹਾ ਦੇ ਹੀ ਦੀਪ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਸ਼ਾਮ ਕਰੀਬ 5 ਵਜੇ ਮਿਲੀ ਜਾਣਕਾਰੀ ਵਿੱਚ ਹਸਪਤਾਲ ਵੱਲੋਂ ਦਾਖਲ ਕੀਤੇ ਗਏ 4 ਮੈਂਬਰਾਂ ਵਿੱਚੋਂ ਸ਼ਿਵਤਾਰ ਸਿੰਘ ਉਰਫ ਰਾਜੂ ਨੂੰ ਬਠਿੰਡਾ ਰੈਫਰ ਕਰ ਦਿੱਤਾ ਗਿਆ, ਪਰ ਉੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ, ਜਦਕਿ ਮ੍ਰਿਤਕ ਦੇ ਪਿਤਾ ਸੁਰਜੀਤ ਸਿੰਘ ਅਤੇ ਮਾਤਾ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਡਾਕਟਰਾਂ ਦੀ ਮੰਨੀਏ ਤਾਂ ਮ੍ਰਿਤਕ ਦੀ ਘਰਵਾਲੀ ਖੁਸ਼ਮਨਦੀਪ ਕੌਰ ਦੀ ਹਾਲਤ ਖਤਰੇ ਤੋਂ ਬਾਹਰ ਹੈ। ਉਧਰ ਮ੍ਰਿਤਕ ਦੇ ਭਰਾ ਜਗਤਾਰ ਸਿੰਘ ਨੇ ਖੁਸ਼ਮਨਦੀਪ ਕੌਰ ਤੇ ਉਸ ਦੇ ਭਰਾ ਤੇ ਮਾਪਿਓ ਨੂੰ ਭੋਜਨ ਵਿੱਚ ਜ਼ਹਿਰ ਦੇ ਕੇ ਮਾਰਨ ਦਾ ਦੋਸ਼ ਲਗਾਇਆ, ਜਦਕਿ ਡੀਐਸਪੀ ਅਵਤਾਰ ਸਿੰਘ ਨੇ ਦੱਸਿਆ ਕਿ ਪਿੰਡ ਗੁਰੂਸਰ ਤੋਂ ਇੱਕ ਪਰਿਵਾਰ ਵੱਲੋਂ ਜ਼ਹਿਰੀਲਾ ਪਦਾਰਥ ਨਿਗਲਣ ਦਾ ਮਾਮਲਾ ਸਾਹਮਣੇ ਆਇਆ ਸੀ। ਫਿਲਹਾਲ ਪੁਲਿਸ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਕਰ ਰਹੀ ਹੈ।
ਹਾਂਜੀ, ਕੀ ਨਾਂ ਕੀ ਬਾਈ ਤੁਹਾਡਾ?
ਮੇਰਾ ਗਗਨਦੀਪ ਸਿੰਘ ਹੈ।
ਨਹੀਂ, ਤੁਹਾਡੇ ਕੀ ਲੱਗਦੀ ਜੀ ਡੈਥ ਹੋਈ ਔਰ ਜਿਹੜੇ ਇੱਥੇ ਪਏ ਹੈ?
ਇਹ ਮੇਰੇ ਮਾਮਾ ਸਹੁਰਾ ਜੀ ਸੀਗੇ।
ਜੀ।
ਹਾਂਜੀ।
ਕੀ ਹੋਇਆ ਕੀ ਬਾਈ, ਸਾਰਾ ਮਾਮਲਾ ਕੀ ਪਤਾ ਕੀ ਲੱਗਿਆ?
ਇਹਦੇ ਘਰ ਵਾਲੀ ਨੇ ਇਹਨੂੰ ਕੋਈ ਜ਼ਹਿਰ ਜ਼ੂਰ ਦਿੱਤਾ ਜਾਂ ਤਾਂ ਕੋਈ ਰੋਟੀ 'ਚ ਦਿੱਤਾ ਜਾਂ ਕਿ ਸਾਨੂੰ ਨਹੀਂ ਪਤਾ, ਉਹ ਬਾਕੀ ਉਹਦਾ ਹਜੇ ਬਾਅਦ 'ਚ ਹੀ ਪਤਾ ਲੱਗੂਗਾ ਜੀ। ਇਹ ਝਗੜਾ ਰਹਿੰਦਾ ਸੀ ਇਹਨਾਂ ਦਾ ਵੀਰੇ।
ਹੁਣ ਕਿੰਨੇ ਜਣੇ ਸੀ ਜਿਹੜੇ ਬਈ ਟੋਟਲ ਬਿਮਾਰ ਸੀਗੇ ਇੱਥੇ ਆਪਣੇ?
ਟੋਟਲ ਤਿੰਨ ਜਣੇ ਆ ਜੀ।
ਇਹਦੀ ਡੈਥ ਵੀ, ਮੌਤ ਵੀ ਹੋਈ?
ਡੈਥ ਇੱਕ ਜਣੇ ਦੀ ਹੋਈ, ਉਹ ਜਿਹੜਾ ਮਾਮਾ ਜੀ ਮੇਰਾ ਸ਼ਵਤਾਰ ਰਾਜੂ, ਉਹਦੀ ਹੋਈ ਹੈ।
ਨਾਂ ਕੀ ਤੁਹਾਡਾ ਬਾਈ?
ਜਗਤਾਰ ਸਿੰਘ ਮੇਰਾ ਨਾਮ।
ਯਾਰ, ਕੀ ਹੋਇਆ ਕੀ ਸਾਰਾ ਮਾਮਲਾ, ਕੌਣ ਸੀ ਜਿਹਦੀ ਡੈਥ ਹੋਈ ਔਰ ਬਾਕੀ ਜਿਹੜੇ ਪਏ ਆ?
ਉਹ ਮੇਰਾ ਛੋਟਾ ਭਰਾ ਸੀਗਾ ਜੀ।
ਜੀ।
ਇੱਕ ਮੇਰੇ ਮੰਮੀ ਆ ਤੇ ਇੱਕ ਮੇਰੇ ਡੈਡੀ ਆ, ਇੱਧਰ ਦਾਖਲ ਆ ਇੱਥੇ।
ਕੀ ਹੋਇਆ ਕੀ, ਕਦੋਂ ਪਤਾ ਲੱਗਿਆ ਜੀ ਸਾਰਾ ਕੁਝ?
ਸਾਨੂੰ ਤਾਂ ਬਈ ਇੱਥੇ ਆ ਕੇ ਪਤਾ ਲੱਗਿਆ ਥੱਲੇ ਤੋਂ। ਘਰੇ ਤਾਂ ਸਾਨੂੰ ਆਏ ਸੀ ਵੀ ਉਲਟੀਆਂ ਲੱਗੀਆਂ ਤੇ ਡਾਕਟਰ ਨੂੰ ਸੱਦ ਲਿਆ, ਉਹ ਕਹਿੰਦਾ ਵੀ ਇਹਨੂੰ ਖਾਣ ਪੀਣ ਹੋ ਗਿਆ ਇਹਨਾਂ ਨੂੰ। ਹੁਣ ਇੱਥੇ ਆ ਕੇ ਪਤਾ ਲੱਗਿਆ ਸਾਨੂੰ, ਕਹਿੰਦੇ ਵੀ ਜ਼ਹਿਰ ਦਿੱਤਾ ਗਿਆ ਡਾਕਟਰ ਕਹਿੰਦਾ।
ਕਿਹਦੇ ਸ਼ੱਕੀ ਤੇ ਕਿਹਨੇ ਦਿੱਤਾ, ਕਿਹਨੇ ਦਿੱਤਾ?
ਉਹਦੀ ਘਰ ਵਾਲੀ ਨੇ ਦਿੱਤਾ ਜੀ, ਉਹ ਮੰਨ ਪਈ ਆ, ਉਹ ਲੈ ਕੇ ਪੁਲਿਸ ਆਈ ਹੁਣ। ਉਹਨਾਂ ਕੋਲੇ ਉੱਠਿਆ ਉਹਨੇ ਪਤਾ, ਸਾਨੂੰ ਤਾਂ ਮੰਨੀ ਕਹੀ ਨਹੀਂ ਉਹਨੇ ਵੀ ਮੇਰੇ ਕੋਲ।
ਤੁਹਾਨੂੰ ਕਿੰਨੇ ਕੋਈ ਪਤਾ ਲੱਗਿਆ ਜੀ?
ਸਾਨੂੰ ਤਾਂ ਹੁਣ ਪਤਾ ਲੱਗਿਆ ਜੀ ਇਹਨੂੰ ਜ਼ਹਿਰ ਦਿੱਤਾ ਰਾਤ ਨੂੰ ਸਾਨੂੰ।
ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀ ਬਾਈ ਕੋਈ ਪਰਿਵਾਰ ਦੇ ਵਿੱਚ ਕਿ ਨਹੀਂ?
ਦੋ ਵਾਰੀ ਤਾਂ ਜਾ ਵੜੀ ਆ ਬਈ ਇਹ, ਮਹੀਨਾ ਤਾਂ ਦੋ ਹੋਏ ਰਹੀ ਨਹੀਂ ਇੱਥੇ ਜਾ ਵੜਦੀ ਆ।
ਇਹ ਜਿਹੜਾ ਰਾਤ ਦਾ ਖਾਣਾ ਸੀ ਉਹਦੇ ਚ ਦਿੱਤਾ ਗਿਆ ਕੁਝ?
ਪਤਾ ਨਹੀਂ ਬਈ ਕਾਹਦੇ ਦਿੱਤਾ ਉਹਨੇ, ਕਿਆ ਕਿਵੇਂ ਦਿੱਤਾ ਹਲੇ ਤੱਕ।
ਅੱਛਾ।
ਹਾਂਜੀ ਸਰ, ਸਾਡੇ ਕੋਲ ਨਾ 11 ਵਜੇ ਦੇ ਕਰੀਬ ਤਿੰਨ ਪੇਸ਼ੈਂਟ ਲੈ ਕੇ ਆਏ ਸੀ ਪ੍ਰਾਈਵੇਟ ਐਂਬੂਲੈਂਸ ਵਾਲੇ, ਜਸਵਿੰਦਰ ਸਿੰਘ, ਸੁਰਜੀਤ ਕੌਰ ਤੇ ਖੁਸ਼ਮਨਦੀਪ। ਇਹਨਾਂ ਨੇ ਜੋ ਹਿਸਟਰੀ ਦਿੱਤੀ ਹੈ, ਰਾਤ ਨੂੰ ਇਹਨਾਂ ਨੇ ਇਕੱਠਿਆਂ ਨੇ ਤਿੰਨਾਂ ਨੇ ਰੋਟੀ ਖਾਧੀ ਹੈ ਜੀ। ਉਹਨਾਂ ਤੋਂ ਬਾਅਦ ਇਹਨਾਂ ਨੂੰ ਉਲਟੀਆਂ ਤੇ ਲੈਟਰੀਨਾਂ ਵਗੈਰਾ ਸਟਾਰਟ ਹੋ ਗਿਆ ਜੀ ਤੇ ਨਾਲ ਇਹਨਾਂ ਦਾ ਬੇਟਾ ਵੀ ਸੀ, ਚਾਰ ਬੰਦੇ ਸੀਗੇ ਜੀ। ਸਵੇਰ ਇਹ 2 ਵਜੇ ਦੇ ਕਰੀਬ ਸਰਕਾਰੀ ਹਸਪਤਾਲ ਦੇ ਵਿੱਚ ਗਏ ਹੈ ਜੀ। ਉੱਥੇ ਇੱਕ ਇਹਨਾਂ ਦਾ ਜਿਹੜਾ ਹਸਬੈਂਡ ਸੀਗਾ, ਉਹ ਤਾਂ ਬਠਿੰਡੇ ਰੈਫਰ ਕਰਤਾ ਸੀ ਜੀ। ਸੁਣਨ ਚ ਆਇਆ ਕਿ ਉਹਦੀ ਡੈਥ ਹੋ ਗਈ ਹੈ ਜੀ। ਬਾਕੀ ਤਿੰਨ ਪੇਸ਼ੈਂਟ ਸਾਡੇ ਕੋਲ ਲੈ ਕੇ ਆਏ ਹੈ ਜੀ। ਵਿੱਚ ਦੋ ਪੇਸ਼ੈਂਟ ਸੁਰਜੀਤ ਸਿੰਘ ਤੇ ਜਸਵਿੰਦਰ ਕੌਰ ਤਾਂ ਸੀਰੀਅਸ ਹੈ ਜੀ। ਬਾਕੀ ਖੁਸ਼ਮਨਦੀਪ ਦੀ ਕੰਡੀਸ਼ਨ ਸਟੇਬਲ ਹੈ ਜੀ।
ਗੁਰੂ ਸਰ ਦੇ ਚਾਰ ਵਿਅਕਤੀ ਜਿਹਨਾਂ ਦੋ ਲੇਡੀਜ਼ ਨੇ, ਦੋ ਜੈਂਟਸ ਨੇ, ਪੋਇਜ਼ਨ ਕੇਸ ਧਿਆਨ ਦੇ ਵਿੱਚ ਆਇਆ, ਜਿਹ ਤੋਂ ਸ਼ਿਵਰਾਜ ਸਿੰਘ son of Surjit Singh the AIIMS Bathinda death ਹੋ ਚੁੱਕੀ ਹੈ। ਬਾਕੀ ਜਿਹੜੇ ਤਿੰਨੇ ਪੇਸ਼ੈਂਟ ਨੇ, ਜੈਨ ਹਸਪੀਟਲ ਜੇਰੇ ਇਲਾਜ ਨੇ। ਉਹਦੇ ਘਰ ਦੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਜਾਂਚ ਕਰਕੇ ਕਾਰਵਾਈ ਕੀਤੀ ਜਾਊ।